ਦੋਸਤੋ, ਸ਼ਰਧਾਂਜਲੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਜਿਹੜੀ ਸ਼ਰਧਾਂਜਲੀ ਆਹ ਫੌਜੀ ਸਾਹਿਬ ਨੂੰ ਦਿੱਤੀ ਹੈ ਨਾ, ਇਹ ਦੇਖ ਕੇ ਤੁਸੀਂ ਕਹੋਗੇ ਯਾਰ ਵਾਕਈ ਕਿਆ ਬਾਤ ਹੈ। ਬਾਈ ਜੀ, ਇਹ ਸ਼ਹੀਦ ਹੋਇਆ ਪਿੰਡ ਅਤਲਾ ਖੁਰਦ ਦੇ ਲੋਕਾਂ ਨੂੰ ਸਲੂਟ ਬਣਦਾ ਇਸ ਕੰਮ। ਦੋਸਤੋ, ਤੁਹਾਨੂੰ ਆਪਾਂ ਯਾਦਗਾਰ ਦਿਖਾਉਨੇ ਆ, ਬਹੁਤ ਸੋਹਣੀ ਬਣਾਈ ਆ ਯਾਦਗਾਰ ਹਨਾ। ਵੀ ਜੇ ਆਪਾਂ ਨੇ ਆਪਣੇ ਸ਼ਹੀਦਾਂ ਨੂੰ ਜੇ ਕੋਈ ਦਰਜਾ ਦੇਣਾ ਹੋਵੇ, ਆਪਣੇ ਸ਼ਹੀਦਾਂ ਨੂੰ ਜੇ ਕੋਈ ਸ਼ਰਧਾਂਜਲੀ ਦੇਣੀ ਹੋਵੇ, ਯਾਦਗਾਰ ਉਹਨਾਂ ਦੀ ਬਣਾਉਣੀ ਹੋਵੇ, ਤਾਂ ਇਹ ਵੀਡੀਓ ਦੇ ਵਾਸਤੇ ਵੀ ਇਸ ਤਰ੍ਹਾਂ ਬਣਾਈ ਜਾਵੇ ਯਾਰ, ਕਿਉਂਕਿ ਸੂਰਮੇ ਬਹੁਤ ਘੱਟ ਪੈਦਾ ਹੁੰਦੇ ਨੇ ਹਨਾ। ਸੂਰਮੇ ਟਾਮੀ ਹੁੰਦੇ ਨੇ, ਕਦੀ ਆਉਂਦੇ ਹੁੰਦੇ ਨੇ ਸੂਰਮੇ। ਸੋ ਸੂਰਮਿਆਂ ਦੇ ਜਿਹੜੇ ਇਤਿਹਾਸ ਆ ਜਾਂ ਸੂਰਮਿਆਂ ਦੀਆਂ ਕਥਾਵਾਂ ਨੇ, ਉਹਨਾਂ ਨੂੰ ਜਾਇਆ ਨਾ ਜਾ ਜਾਣ ਦਿੱਤਾ ਜਾਵੇ। ਆਹ ਦੇਖੋ, ਉਸੇ ਤਰ੍ਹਾਂ ਹੀ ਮਤਲਬ ਪਹਾੜੀ ਬਣਾਈ ਇਸ ਤਰ੍ਹਾਂ। ਦੇਖੋ, ਆਹ ਦੇਖੋ, ਪੂਰਾ ਮਤਲਬ ਉਹੀ ਚੀਜ਼ ਬਣਾਈ ਹੋਈ ਆ ਸੇਮ ਟੂ ਸੇਮ। ਇੱਧਰ ਪਾਕਿਸਤਾਨੀ ਸੈਨਾ ਬਣਾਤੀ ਆ, ਦੇਖੋ ਪਾਕਿਸਤਾਨ ਦੇ ਇੰਡੋ ਪਾਕ ਯੁੱਧ ਸੀਗਾ, ਆਹ ਪਾਕਿਸਤਾਨੀ ਬਣਾਏ ਹੋਏ ਨੇ, ਆਹ ਸਿੱਖ ਰੈਜੀਮੈਂਟ ਹੈ ਜੀ। ਬਹੁਤ ਸੋਹਣੀ ਤਸਵੀਰ ਹੈ, ਮੈਂ ਕਹਿੰਦਾ ਵੀ ਇਸ ਤੋਂ ਸੋਹਣੀ ਤਸਵੀਰ ਜਾਂ ਇਸ ਤੋਂ ਸੋਹਣਾ ਸਥਾਨ ਤੁਸੀਂ ਕਿਤੇ ਨਹੀਂ ਦੇਖੋਗੇ। ਆਹ ਦੇਖੋ, ਉਸੇ ਤਰ੍ਹਾਂ ਜਿਹੜੀ ਬਾਂਹ ਵੱਢੀ ਹੋਈ ਹਨਾ, ਬਣਾਉਣ ਵਾਲੇ ਨੂੰ ਵੀ ਸਲੂਟ ਹੈ, ਬਣਾਉਣ ਵਾਲੇ ਨੂੰ ਸਲੂਟ ਹੈ। ਤੇ ਦੇਖੋ ਆਹ ਕਿੰਨੀ ਸੋਹਣੀ ਤਸਵੀਰ ਬਣਾਈ ਹੈ, ਨਾਲ ਹੱਥ ਬੰਨੇ ਹੋਏ ਨੇ ਫੌਜੀ ਨੇ ਤੇ ਮੂਹਰੇ ਨਿਸ਼ਾਨ ਸਾਹਿਬ ਆ। ਬਹੁਤ ਸੋਹਣੀ, ਬਹੁਤ ਸੋਹਣੀ ਹੈ। ਸ਼ਹੀਦ ਰਣਮੰਡਲ ਸਿੰਘ ਇਹਨਾਂ ਦਾ ਨਾਮ ਹੈ। ਤੇ ਦੇਖੋ ਇਹ ਹੈ ਜੀ, ਇਹ ਇਹ ਪੂਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਨਾ ਦ੍ਰਿਸ਼ ਬਣਿਆ ਹੋਇਆ। ਤਾਂ ਦੋਸਤੋ, ਜੇ ਆਪਦੇ ਪਿੰਡ ਦੇ ਹਨਾ ਕੋਈ ਯਾਦਗਾਰ ਸਾਹਮਣੇ ਹੋਵੇ ਜਾਂ ਕੋਈ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਇਆ ਕਰੋ। ਆ ਮੈਂ ਨਾ ਇਹ ਇੱਕ ਇਹ ਇੱਕ ਨਮੂਨਾ ਹੀ ਆ ਤੁਹਾਨੂੰ ਦਿਖਾਉਣ ਵਾਸਤੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹਨਾ ਜੇ ਆਪਾਂ ਬਣਾਈਏ ਤਾਂ ਆਪਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਸ ਤਰ੍ਹਾਂ ਦੇ ਉਪਰਾਲੇ ਕਰਿਆ ਕਰੀਏ, ਨਾਲੇ ਤਾਂ ਆਉਣ ਵਾਲੀ ਪੀੜ੍ਹੀ ਨੂੰ। ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਬਹੁਤ ਆ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਪਿੰਡ ਅਤਲਾ ਕਲਾਂ, ਅਤਲਾ ਕਲਾਂ ਜਾਂ ਖੁਰਦ ਹੈ ਕਲਾਂ ਜੀ, ਖੁਰਦ, ਸੌਰੀ ਅਤਲਾ ਖੁਰਦ। ਬਹੁਤ ਸੋਹਣਾ ਪਿੰਡ ਹੈ ਵੈਸੇ ਵੀ। ਫੌਜੀ ਰਣਮੰਡਲ ਸਿੰਘ ਜੀ, ਸ਼ਹੀਦ ਫੌਜੀ ਰਣਮੰਡਲ ਸਿੰਘ ਜੀ ਦੇ ਖਾਸ ਯਾਰ ਦੋਸਤ ਤੇ ਉਹਨਾਂ ਦੇ ਨਾਲ ਹਨਾ ਫੌਜ ਦੇ ਵਿੱਚ ਰਹੇ ਬਾਪੂ ਜੀ ਤੋਂ ਪੁੱਛਾਂਗੇ ਉਸ ਸਮੇਂ ਦੀ ਕਹਾਣੀ, ਉਸ ਸਮੇਂ ਦੀ ਸਟੋਰੀ, ਜੋ ਹਨਾ ਯੁੱਧ ਦੇ ਵਿੱਚ ਹੋਇਆ, ਜੋ ਲੜਾਈ ਹੋਈ, ਕਿਵੇਂ ਉਹ ਸ਼ਹੀਦ ਹੋਏ, ਸਾਰੀ ਗੱਲਬਾਤ ਆਪਾਂ ਬਾਪੂ ਜੀ ਨਾਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਬਾਪੂ ਜੀ, ਉਸ ਸਮੇਂ ਦੀ ਕੀ ਕਹਾਣੀ ਬਣੀ ਸੀ, ਕੀ ਗੱਲਬਾਤ ਬਣੀ ਸੀ, ਮਾੜਾ ਜਿਹਾ ਉਹਦੇ ਬਾਰੇ ਦੱਸੋਗੇ ਆਪਾਂ? ਰਣਮੰਡਲ ਸਿੰਘ ਜੋ ਅਤਲਾ ਖੁਰਦ ਦੇ ਸ਼ਹੀਦ ਫੌਜੀ ਹੋਏ ਨੇ, ਜਿਨ੍ਹਾਂ ਦੀ ਬਾਹਰ ਮਤਲਬ ਪ੍ਰਤਿਮਾ ਬਣੀ ਆ, ਬਹੁਤ ਸੋਹਣੀ ਜੋ ਯਾਦਗਾਰ ਬਣੀ ਆ, ਉਹਨਾਂ ਦੇ ਬਾਰੇ।
ਉਦੋਂ ਜੀ ਪਾਕਿਸਤਾਨ ਢਾਕੇ ਨੂੰ ਦੱਬ ਰਿਹਾ ਸੀ।
ਅੱਛਾ, ਪਾਕਿਸਤਾਨ ਢਾਕੇ
ਢਾਕੇ, ਹਾਂ, ਪਾਕਿਸਤਾਨ ਢਾਕੇ ਨੂੰ ਦੱਬਦਾ ਸੀਗਾ।
ਹਾਂ।
ਤੇ ਇੰਦਰਾ ਗਾਂਧੀ ਮਤਲਬ ਆਪਣਾ ਮੁਲਕ ਕਹਿਣ ਲੱਗੇ ਦੱਬਣ ਨਹੀਂ, ਇੰਦਰਾ ਗਾਂਧੀ ਹੁੰਦੀ।
ਇੰਦਰਾ ਗਾਂਧੀ ਸੀ ਉਦੋਂ ਪ੍ਰਧਾਨ ਮੰਤਰੀ।
ਹਾਂ, ਇੰਦਰਾ ਗਾਂਧੀ ਸੀ ਹਾਂ ਜੀ।
ਉਧਰੋਂ ਪਾਕਿਸਤਾਨ ਦਾ ਕੌਣ ਸੀ?
ਉਹ ਮਤਲਬ ਭੁੱਟੋ ਦੀ ਕਹਾਣੀ ਕੋ ਹੋਰ ਸੀਗਾ।
ਬੈਨਜੀਰ ਭੁੱਟੋ ਤਾਂ ਨਹੀਂ?
ਹੈਂ?
ਬੈਨਜੀਰ ਭੁੱਟੋ
ਐ ਮੈਨੇ ਨੇ ਜਾਂ ਮੈਂ ਗੱਪ ਮਾਰਾਂ।
ਹਾਂ, ਅੱਛਾ, ਉਹ ਨਹੀਂ ਸੀ।
ਤੇ ਹਾਂ ਜੀ, ਉਹ ਮਤਲਬ ਦੱਬ ਰਿਹਾ ਸੀ, ਇਹ ਕਹਿੰਦੀ ਇਹ ਦੱਬਣ ਨਹੀਂ ਦਿੰਦੀ ਸੀ।
ਹਾਂਜੀ। ਹਾਂ।
ਫਿਰ ਉੱਥੇ ਯੁੱਧ ਹੋ ਗਿਆ।
ਹਾਂ।
ਯੁੱਧ ਹੋਏ ਤੋਂ ਬਾਅਦ ਫਿਰ ਗੱਲ ਮਕਾ ਅਸੀਂ ਮਤਲਬ ਛੁੱਟੀ ਆਏ ਹੋਏ ਸੀ ਦੋਵੇਂ, ਰਣਮੰਡਲ ਵੀ ਮੈਂ ਵੀ।
ਅੱਛਾ। ਅੱਛਾ।
ਤੇ ਅਸੀਂ ਇਹਨੂੰ ਵੀ ਰਜਿਸਟਰੀ ਆ ਗਈ ਫੌਜ ਚੋਂ, ਮੈਨੂੰ ਵੀ ਆ ਗਈ ਵੀ ਆਪੋ ਆਪਦੇ ਪਲਟਨਾਂ 'ਚ ਪੁੱਜੋ।
ਹਾਂ, ਵੀ ਆ ਜਾਓ, ਯੁੱਧ ਲੱਗ ਗਿਆ। ਹਾਂ।
ਜਦੋਂ ਅਸੀਂ ਮਤਲਬ ਬੈਠੇ, ਮੇਰੇ ਕੋਲ ਰਜਿਸਟਰੀ ਲੈ ਕੇ ਆ ਗਿਆ।
ਹਾਂ।
ਮੈਂ ਕਿਹਾ, ਕਹਿੰਦਾ ਮੇਰੇ ਤਾਂ ਕਿ ਰਜਿਸਟਰੀ ਆ ਗਈ, ਆਪ ਜਾਣਾ। ਮੈਂ ਕਿਹਾ ਮੈਨੂੰ ਤਾਂ ਆਪ ਆਈ ਪਈ ਹੈ।
ਹਾਂ।
ਤੇ ਰੇਡੀਓ 'ਚ ਵੀ ਬਰਾਡਕਾਸਟ ਕਰਤਾ ਵੀ ਜਿਹੜਾ ਫੌਜੀ ਛੁੱਟੀ ਆਇਆ ਆਪਾਂ ਉਹਦੇ ਪਲਟਣਾਂ 'ਚ ਪੁੱਜੋ।
ਪਹੁੰਚੋ, ਠੀਕ ਹੈ।
ਹਾਂ, ਅਸੀਂ ਜੀ ਮਤਲਬ ਮੰਜੇ 'ਤੇ ਬੈਠਾ ਜੀ, ਇਹਨੇ ਚਿੱਠੀ ਜੀ ਲਿਖੀ ਜਾਂਦਾ ਸੀ। ਫਿਰ ਅਸੀਂ ਰੋਟੀ ਖਾਧੀ ਦੋਹਾਂ ਨੇ, ਰੋਟੀ ਖਾ ਕੇ ਦੋਵੇਂ ਅਸੀਂ ਆਪਣੇ ਪਲਟਣਾਂ ਨੂੰ ਪੁੱਜ ਗਏ।
ਹਾਂ।
ਇਹ ਤਾਂ ਵਗ ਗਿਆ ਜੰਮੂ ਢਾਕੇ ਕਨੀ, ਸ਼ੰਭੂ ਜੋੜੀਆਂ ਨੂੰ, ਤੇ ਮੈਂ ਪਲਟਣ ਸਾਡੀ ਤੀ ਇੱਧਰ ਢਾਕੇ 'ਚ, ਮੈਂ ਢਾਕੇ 'ਚ ਵਗ ਗਿਆ।
ਠੀਕ ਹੈ। ਹਾਂ। ਠੀਕ ਹੈ। ਹਾਂ। ਠੀਕ ਹੈ।
ਫਿਰ ਉਹ ਤੋਂ ਬਾਅਦ ਗੱਲ ਮੁਕਾ, ਮੇਰੇ ਮੇਰੀ ਬਦਲੀ ਹੋ ਗਈ ਮਤਲਬ ਚੀਨ ਦੇ ਬਾਰਡਰ 'ਤੇ, ਚੋਲਾ ਪੇਟਰਾ, ਉੱਥੇ ਬਹੁਤ ਵੱਡਾ, ਬੜਾ ਵੱਡਾ ਉਚਾਈ ਵਾਲੀ ਹੈ, ਅਠਾਈ ਹਜ਼ਾਰ ਅਠਾਈ ਹਜ਼ਾਰ ਸੌ ਫੁੱਟ 'ਤੇ ਰਿਹਾਇਸ਼ ਸੀ ਸਾਡੀ।
ਅੱਛਾ। ਹਾਂ। ਫੁੱਟ। ਅੱਛਾ।
ਉੱਥੇ ਬੰਦਾ ਤਿੰਨ ਮਹੀਨੇ ਪਲਟਣ ਰਹਿੰਦਾ, ਤਿੰਨ ਮਹੀਨਿਆਂ ਤੋਂ ਬਦਲੀ ਕਰ ਦਿੰਦੇ ਨੇ।
ਠੀਕ ਹੈ।
ਜਦੋਂ ਬਦਲੀ ਨਾ ਕਰੀ ਸਾਨੂੰ, ਮਤਲਬ ਜਿਹੜੀ ਮਰਹੱਟਾ ਆਹ ਗੋਰਖਾ ਆਈ ਜੀ ਆਰ ਉਹ ਆਈ, ਉਹਨਾਂ ਦੇ ਅਸੀਂ ਥੱਲੇ ਉਤਰੇ, ਉਹਨਾਂ ਦੇ ਫਾਇਰ ਸ਼ੁਰੂ ਕਰਤਾ।
ਹਾਂ। ਅੱਛਾ।
ਮੁੜ ਕੇ ਸਾਨੂੰ ਫੇਰ ਲਾਤਾ ਉੱਥੇ ਹੀ।
ਅੱਛਾ।
ਅਸੀਂ ਜਕਾਰਾ ਛੱਡ ਕੇ ਫੇਰ ਮਤਲਬ ਉਹਦੇ ਥਾਂ 'ਤੇ ਆ ਗਏ। ਉਦੋਂ ਬਾਅਦ ਫੇਰ ਦੋ ਤਿੰਨ ਮਹੀਨੇ ਰਹੇ, ਫੇਰ ਮਰਹੱਟੇ ਵਾਗੇ, ਪਤਾ ਨਹੀਂ ਹੋਰ ਕਿਹੜੀ ਮਦਰਾਸੀ, ਉਹ ਮੈਂ ਨੌਕਰੀ ਉਹਨਾਂ ਨਾਲ ਕਰੀ।
ਹਾਂ। ਹਾਂ। ਹਾਂ।
ਤਿੰਨ ਚਾਰ ਵਾਰੀ ਸਾਡੀ ਬਦਲੀ ਹੋਈ, ਸਾਨੂੰ ਸਾਲ ਲੱਗ ਗਿਆ ਸਾਡੇ ਪੈਰਾਂ ਹੱਥਾਂ 'ਤੇ।
ਮਤਲਬ ਸਿੱਖਾਂ ਤੋਂ ਦਬਦੇ ਸੀ।
ਹਾਂ, ਡਰਦੇ ਸੀ ਤੇ ਹਾਂ ਉਹਨਾਂ ਦੇ ਫਾਇਰ ਸ਼ੁਰੂ ਕਰ।
ਹਾਂ, ਅੱਛਾ, ਹੋਰ ਪਲਟਣ ਜਾਇਆ ਕਰੇ, ਉਹਨਾਂ ਨੂੰ ਭਜਾ ਦਿਆ ਕਰਨ।
ਹਾਂ, ਨਾਲਾ ਸਾਹਮਣੇ ਸੀ ਸਾਡੇ, ਮੀਲ ਡੂਢ ਮੀਲ ਨਾਲਾ ਚੌੜਾ ਸੀ। ਉਹਦੇ ਪਰਲੇ ਪਾਸੇ ਉਹਨਾਂ ਦੇ ਹੋਸ਼ ਲੱਗੇ ਸੀ, ਉਰਲੇ ਪਾਸੇ ਸਾਡੇ ਸੀਗੇ ਤੰਬੂ।
ਅੱਛਾ। ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਉੱਥੇ ਬਰਫ਼ ਦੀ ਕੰਮ ਦੀ ਦਿਨ ਰਾਤ ਬਰਫ਼ ਹੀ ਮਤਲਬ ਚੱਲ ਨਾ ਤੱਕ ਸੂਰਜ ਸਾਲ ਅਸੀਂ ਦੇਖਿਆ ਨਹੀਂ, ਸਾਲ ਭਰ ਸੂਰਜ ਨਹੀਂ ਦੇਖਿਆ ਜਮਾ ਨਾ ਨਾ।
ਅੱਛਾ, ਦੇਖੀ ਨਹੀਂ। ਅੱਛਾ ਅੱਛਾ, ਫਿਰ ਸ਼ਹੀਦ ਜਿਹੜੇ ਰਣਮੰਡਲ ਸਿੰਘ ਸੀਗੇ, ਇਹਨਾਂ ਦੀ ਬਹਾਦਰੀ ਦਾ, ਇਹਨਾਂ ਦੀ ਸ਼ਹੀਦੀ ਬਾਰੇ ਦੱਸੋ।
ਇਹਦੇ ਮਤਲਬ ਉਦੋਂ ਬਾਅਦ ਫਿਰ ਸ਼ਹੀਦੀ ਬਾਰੇ, ਉਦੋਂ ਬਾਅਦ ਫਿਰ ਸਾਡੀ ਇਹਨਾਂ ਪਲਟਣ, ਇਹਨਾਂ ਦੀ ਪਲਟਣ ਨੇ ਬਦਲੀ ਕਰੀ।
ਹਾਂ।
ਸਾਈਕਲ ਸਿੱਖ ਸੀਗਾ ਇਹ, ਇਹਨੇ ਆ ਕੇ ਇਹ ਆਏ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡੇ ਪਿੰਡ ਵਾਲਾ ਰਣਮੰਡਲ ਸ਼ਹੀਦ ਹੋ ਗਿਆ।
ਅੱਛਾ। ਅੱਛਾ।
ਮਹਾ ਕਿਵੇਂ ਹੋਇਆ ਇਹ ਪੁੱਛਿਆ, ਕਹਿੰਦਾ ਜਹਾਜ਼ ਦੀ ਸ਼ੈਲਿੰਗ ਹੋ ਗਈ ਉੱਤੋਂ ਦੀ, ਉਹਦੇ ਵਿੱਚ ਆ ਗਿਆ।
ਹਾਂ।
ਕਹਿੰਦਾ ਤਿੰਨ ਬੋਰੀਆਂ ਖੋਖਿਆਂ ਦੀਆਂ ਰੌਂਦਾਂ ਦੀਆਂ ਹੇਠੋਂ ਚੱਕੀਆਂ, ਮਤਲਬ ਗੋਲੀਆਂ ਜਿਹੜੀਆਂ ਡਿੱਗੀਆਂ ਲਵੇ, ਰੌਂਦ ਨਿਕਲ ਜਾਂਦਾ, ਖੋਖਾ ਥੱਲੇ ਡਿੱਗ ਪੈਂਦਾ।
ਅੱਛਾ। ਅੱਛਾ, ਜਿਹੜੀਆਂ ਉੱਤੋਂ ਚੱਲੇ। ਡਿੱਗ ਪੈਂਦਾ, ਠੀਕ ਹੈ।
ਮਸ਼ੀਨ ਹੈ ਨਾ ਹੇਠ ਹੇਠ ਦੀ ਮੇਖ ਜੀ ਚੜ੍ਹਦੀ ਉਹਦੇ, ਐਂ ਕਹਿੰਦਾ ਇੰਨੇ ਰੌਂਦ ਫਾਇਰ ਕਰੇ ਇਹਨਾਂ ਨੇ।
ਹਾਂ ਹਾਂ। ਅੱਛਾ, ਇੱਕਦਮ।
ਹਾਂ, ਲਗਾਤਾਰ ਕਰੀ ਗਏ, ਕੰਨ ਲੱਗੀ ਤੀ।
ਬਾਰਿਸ਼ ਬਾਰਿਸ਼ ਹੋ ਗਈ, ਉੱਪਰੋਂ ਜਹਾਜ਼ ਵਾਲੀ ਫਾਇਰਿੰਗ ਹੋ ਗਈ।
ਹਾਂ ਉਹਦੇ, ਹਾਂ ਜੀ, ਉਹਦੇ ਬੈਰਲਾਂ ਦੋ ਤਿੰਨ ਚੜ੍ਹਦੀਆਂ, ਜੋ ਬੈਲ ਗਰਮ ਹੋ ਗਈ ਦੂਜੀ ਚੜ੍ਹਾ ਦਿੰਦੇ ਨੇ, ਬੈਲ ਪੱਕ ਜਾਂਦੀ ਆ।
ਅੱਛਾ, ਫਿਰ ਉਹਨਾਂ ਦੀ ਜਿਹੜੀ ਸ਼ਹੀਦ ਦੀ ਸ਼ਹੀਦਾਂ ਦੀ ਜਿਹੜੀ ਉਹ ਹੁੰਦੀ ਆ ਲਾਸ਼ ਹੁੰਦੀ ਆ, ਉਹ ਮਿਲ ਗਈ ਸੀ?
ਹਾਂ ਜੀ, ਹਾਂ, ਤੇ ਚੱਕ ਕੇ ਲਿਆਂਦੀ ਵਾਪਸ।
ਅੱਛਾ, ਫਿਰ ਉਹ ਇੱਥੇ ਦਾਹ ਸੰਸਕਾਰ ਕੀਤਾ।
ਉੱਥੇ ਉਦੋਂ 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 ਉੱਥੇ ਦਾਹ ਕਰਦੇ ਜੀ, ਉਦੋਂ ਇੱਥੇ ਆਉਣ ਨਹੀਂ ਦਿੰਦੇ ਸੀ ਨਾ।
ਅੱਛਾ ਅੱਛਾ, ਉਹ ਆਉਣ ਨਹੀਂ ਦਿੰਦੇ ਸੀ ਉਦੋਂ, ਉੱਥੇ ਦਾਹ ਸੰਸਕਾਰ ਕਰ ਦਿੰਦੇ ਸੀ।
ਹਾਂ ਹਾਂ ਜੀ, ਆਹ ਆਹ ਗੱਲਬਾਤ ਹੋਈ ਹੈ।
ਅੱਛਾ, ਫਿਰ ਆਹ ਯਾਦਗਾਰ ਬਹੁਤ ਸੋਹਣੀ ਬਣਾਈ ਹੈ, ਹਨਾ?
ਯਾਦਗਾਰੀ ਹਾਂ ਜੀ, ਸਾਰੇ ਨਗਰ ਨੇ ਬਣਾਈ ਹੈ, ਬਹੁਤ ਵਧੀਆ। ਉਹਨਾਂ ਦੇ ਰਿਸ਼ਤੇਦਾਰਾਂ ਨੇ, ਉਹਨਾਂ ਦੇ ਨੇ, ਉਹਦੇ ਭਾਈਆਂ ਨੇ, ਉਹਦੀਆਂ ਭੈਣਾਂ ਨੇ ਤੇ ਉਹਨਾਂ ਨੇ ਤੇ ਨਗਰ ਨੇ ਬਣਾਈ ਹੈ।
ਹਾਂ ਹਾਂ। ਠੀਕ ਹੈ, ਠੀਕ ਹੈ ਜੀ। ਅੱਛਾ, ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਫੌਜੀ ਸ਼ਹੀਦ ਹੋ ਜਾਂਦੇ ਨੇ, ਕੁਛ ਨਾ ਕੁਛ ਮਿਲਦਾ, ਉਦੋਂ ਕੀ ਮਿਲਦਾ ਹੁੰਦਾ ਸੀਗਾ?
ਉਦੋਂ ਤਾਂ ਜਿਹਦਾ ਚੰਗਾ ਉਹ ਕਰਿਆ ਉਹਨੂੰ ਜ਼ਮੀਨ ਦੇ ਕੱਟ ਦਿੰਦੇ ਪੰਜਾਹ ਦਸ ਕਿੱਲੇ ਜਾਂ ਵੀਹ ਕਿੱਲੇ ਪੱਚੀ।
ਅੱਛਾ, ਰਣਮੰਡਲ ਸਿੰਘ ਨੂੰ ਕੀ ਕਰਿਆ ਸੀਗਾ?
ਇਹਨੂੰ ਇਹਨੂੰ ਬਾਰਾਂ ਕਿੱਲੇ ਖਣੇ ਪੰਦਰਾਂ ਕਿੱਲੇ ਜ਼ਮੀਨ ਦੇ ਕੱਟੇ ਸੀ।
ਅੱਛਾ, ਪੰਜਾਹ ਇਕਵੰਜਾ ਕਹਿੰਦੇ ਸੀ ਤੁਸੀਂ?
ਉਹ ਇਹਦੀ ਉਹਦਾ ਮੈਂ ਭੁੱਲ ਭੁੱਲ ਗਿਆ, ਬਾਰਾਂ ਕਿੱਲੇ ਕੱਟੇ ਸੀਗੇ।
ਹਾਂ ਹਾਂ।
ਬਾਰਾਂ ਕਿੱਲਿਆਂ ਚੋਂ ਫਿਰ ਇਹ ਇਹਦੇ ਪਿਓ ਨੇ ਕਾਗਜ਼ ਜਿਹੜੇ ਗੌਰਮੈਂਟ ਨੇ ਦਿੱਤੇ ਸੀ, ਉਹ ਉਹ ਆਪਦੀ ਸਮਝ ਲੈ ਬੁੜੀ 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 ਨਾਲ ਲੜਿਆ ਹੋਇਆ ਸੀ, ਬੁੜੀ ਨੂੰ ਦਿੱਤੇ ਨਹੀਂ, ਜੇਬ 'ਚ ਹੀ ਰੱਖੇ ਨੇ।
ਹੂੰ। ਘਰੇ ਫੜਾਈ ਨਹੀਂ ਹੈਗੇ। ਹਾਂ
ਉਦੋਂ ਮਗਰੋਂ ਮੁੰਡਿਆਂ ਨਾਲ ਲੜ ਪਿਆ, ਉਹ ਜੇਬ 'ਚ ਗੱਲ ਮਕਾ ਮਰੇ ਪਏ ਦਾ ਪਤਾ ਲੱਗਿਆ, ਉਹ ਲੰਘ ਗਿਆ ਟਾਈਮ।
ਹਾਂ,
ਊਂ ਇਹਨੂੰ ਇਕਵੰਜਾ ਲੱਖ ਰੁਪਈਆ ਇਹਨਾਂ ਨੂੰ ਮਿਲ ਗਿਆ।
ਮਿਲ ਗਿਆ, ਠੀਕ ਹੈ।
ਹਾਂਜੀ,
ਅੱਛਾ, ਤਿੰਨ ਸਾਢੇ ਤਿੰਨ ਲੱਖ ਰੁਪਇਆ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਦੀ ਉਸਾਰੀ ਵਾਸਤੇ ਵੀ ਦਿੱਤਾ ਪਰਿਵਾਰ ਨੇ, ਹਨਾ?
ਦਿੱਤਾ ਜੀ, ਹਾਂ ਦਿੱਤਾ।
ਠੀਕ ਹੈ।
ਹਾਂ,
ਅੱਛਾ ਬਾਪੂ ਜੀ, ਮਤਲਬ ਕਿ ਜਿਵੇਂ ਕੋਈ ਸ਼ਹੀਦ ਹੋ ਜਾਂਦਾ ਨਾ ਪਿੰਡ ਦੇ ਵਿੱਚ, ਉਹਦੀ ਇਸ ਤਰ੍ਹਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ।
ਚਾਹੁੰਦੇ ਆ ਚੰਗਾ ਬੰਦਾ ਹੋਵੇ ਜੀ, ਜਿਹੜਾ ਕੋਈ ਹਰੇਕ ਦੀ ਤਾਂ ਕਦੋਂ ਬਣਦੀ ਹੈ। ਜੇ ਹੁਣ ਅਗਲਾ ਰਾਹ 'ਚ ਮਰ ਗਿਆ, ਜਾਂਦਾ ਆਉਂਦੀ ਮਰ ਗਿਆ ਜਾਂ ਹਾਂ ਹਾਂ ਚਾਹੀਦਾ ਤਾਂ ਹੈ ਤਾਂ ਨਗਰ ਦੇ ਸਾਰੇ ਬਣਾਉਣ ਦੇ, ਸਾਡੇ ਨਗਰ ਨੇ ਪਰ ਹੈਂ।
ਹਾਂ, ਨਹੀਂ ਨਹੀਂ ਨਹੀਂ, ਜਿਵੇਂ ਫੌਜ ਦੇ ਵਿੱਚ ਹੈ ਨਾ ਸ਼ਹੀਦ ਹੁੰਦਾ, ਜਦੋਂ ਲੜ ਕੇ ਸ਼ਹੀਦ ਹੁੰਦਾ। ਹਾਂਜੀ ਹਾਂ, ਬਹੁਤ ਰੂਹ ਖੁਸ਼ ਹੋਈ ਜੀ ਦੇਖ ਕੇ। ਜਦੋਂ ਕਿਸੇ ਯੋਧੇ ਦਾ ਮੁੱਲ ਪੈਂਦਾ ਨਾ, ਰੂਹ ਖੁਸ਼ ਹੁੰਦੀ ਆ, ਖਿੜਦੀ ਆ ਰੂਹ।
ਹਾਂਜੀ ਹਾਂ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਧੰਨਵਾਦ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।